Hello everyone, welcome back to my channel. I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਇਹ ਵੀਡੀਓ ਲਾਸਟ ਵੀਡੀਓ ਦੀ ਕੰਟੀਨਿਊਸ਼ਨ ਵਿੱਚ ਹੈ। ਲਾਸਟ ਵੀਡੀਓ ਵਿੱਚ ਮੈਂ ਦੱਸਿਆ ਹੋਇਆ ਹੈ ਕਿ ਡੀਕਰਵੇਨ ਟੀਨੋਸਾਈਨੋਵਾਈਟਿਸ ਕਿਸ ਨੂੰ ਕਿਹਾ ਜਾਂਦਾ ਹੈ, ਉਹਦੇ ਕੀ ਸਿੰਪਟਮਸ ਨੇ ਅਤੇ ਕੀ ਉਸ ਦਾ ਇਲਾਜ ਹੈ। ਇਸ ਵੀਡੀਓ ਵਿੱਚ ਮੈਂ ਵਰਜਿਸ਼ਾਂ ਦੱਸਾਂਗੀ, ਐਕਸਰਸਾਈਜ਼ ਦੱਸਾਂਗੀ, ਜਿਹਦੇ ਨਾਲ ਕਿ ਤੁਸੀਂ ਡੀਕਰਵੇਨ ਟੀਨੋਸਾਈਨੋਵਾਈਟਿਸ ਪ੍ਰੋਬਲਮ, ਮਤਲਬ ਜਿਨ੍ਹਾਂ ਦੇ ਦਰਦ ਅੰਗੂਠੇ ਦੇ ਇੱਥੋਂ ਤੋਂ ਲੈ ਕੇ ਉਰੇ ਤੱਕ ਜਾਂਦਾ ਹੈ, ਉਸ ਨੂੰ ਆਪਾਂ ਘਰੇ ਐਕਸਰਸਾਈਜ਼ ਕਰਕੇ ਕਿੱਦਾਂ ਠੀਕ ਕਰ ਸਕਦੇ ਹਾਂ।
First exercise, thumb extension.
ਇਹਨੂੰ ਕਰਨ ਲਈ ਤੁਸੀਂ ਨੇ ਇੱਦਾਂ ਆਪਣੀ ਬਾਂਹ ਨੂੰ ਕਿਸੇ ਵੀ ਜਗ੍ਹਾ ਤੇ ਸਪੋਰਟ ਕਰ ਲੈਣਾ ਹੈ ਜਿਸ ਸਾਈਡ ਵਾਲਾ ਤੁਹਾਡਾ ਅੰਗੂਠੇ 'ਚ ਦਰਦ ਹੁੰਦਾ ਹੈ। ਇੱਦਾਂ ਸਪੋਰਟ ਕਰਕੇ ਤੁਸੀਂ ਨੇ ਕੀ ਕਰਨਾ, ਜਿਹੜਾ ਅੰਗੂਠਾ ਹੈ ਉਸ ਨੂੰ ਇੱਦਾਂ ਉੱਪਰ ਲਿਆਉਣਾ ਤੇ ਨੀਚੇ ਲਿਆਉਣਾ, ਇਹ ਮੂਵਮੈਂਟ ਕਰਨੀ ਹੈ। ਇਸ ਨੂੰ ਅਸੀਂ ਬੋਲਦੇ ਹਾਂ ਥੰਬ ਐਕਸਟੈਂਸ਼ਨ ਐਕਸਰਸਾਈਜ਼। ਇਸ ਦੀਆਂ ਦਸ ਤੋਂ ਪੰਦਰਾਂ ਰੈਪੀਟੀਸ਼ਨ ਤੁਸੀਂ ਕਰ ਸਕਦੇ ਹੋ। ਇੱਦਾਂ ਹੌਲੀ ਹੌਲੀ ਕਰਨੀਆਂ ਨੇ।
Second exercise, thumb flexion.
Thumb flexion exercise ਤੁਸੀਂ ਨੇ ਕਿੱਦਾਂ ਕਰਨੀ ਹੈ? ਇੱਦਾਂ ਆਪਣੀ ਬਾਜੂ ਨੂੰ ਸੇਮ ਤਰੀਕੇ ਨਾਲ ਸਟੇਬਲ ਸਰਫੇਸ ਤੇ ਸਪੋਰਟ ਕਰ ਲੈਣਾ ਹੈ। ਉਸ ਤੋਂ ਬਾਅਦ ਅੰਗੂਠੇ ਨੂੰ ਤੁਸੀਂ ਨੇ ਇੱਦਾਂ ਚੀਚੀ ਵਾਲੀ ਸਾਈਡ ਲੈ ਜਾਣਾ ਹੈ ਤੇ ਇੱਦਾਂ ਮੂਵਮੈਂਟ ਕਰਨੀ ਹੈ, ਹੌਲੀ ਹੌਲੀ ਕਰਨੀ ਹੈ। ਇਸ ਨੂੰ ਬੋਲਦੇ ਹਾਂ thumb flexion exercise.
Third exercise, thumb abduction.
ਇਸ ਐਕਸਰਸਾਈਜ਼ ਨੂੰ ਕਿੱਦਾਂ ਕਰਨਾ? ਆਪਣੇ ਅੰਗੂਠੇ ਨੂੰ ਇੱਦਾਂ ਰੱਖ ਕੇ ਇੱਦਾਂ ਬਾਹਰ ਨੂੰ ਲੈ ਕੇ ਆਉਣਾ ਹੈ, ਸਲੋਲੀ ਸਲੋਲੀ ਕਰਕੇ। ਇਸ ਨੂੰ ਬੋਲਦੇ ਹਾਂ ਥੰਬ ਐਬਡਕਸ਼ਨ ਐਕਸਰਸਾਈਜ਼। ਹੌਲੀ ਹੌਲੀ ਕਰਨੀ ਹੈ ਇਹ। ਇਹ ਵੀ ਸੇਮ ਇੱਦਾਂ ਆਪਣੇ ਹੈਂਡ ਨੂੰ ਸਟੇਬਲ ਸਰਫੇਸ ਤੇ ਰੱਖਣਾ ਹੈ ਤੇ ਸਲੋਲੀ ਸਲੋਲੀ ਇਹ ਐਕਸਰਸਾਈਜ਼ ਕਰਨੀ ਹੈ।
ਫੋਰਥ ਐਕਸਰਸਾਈਜ਼ ਹੈ ਫਲੈਕਸ਼ਨ ਵਿਦ ਅਲਨਰ ਡੈਵੀਏਸ਼ਨ।
ਇਸ ਐਕਸਰਸਾਈਜ਼ ਨੂੰ ਕਿੱਦਾਂ ਕਰਨਾ? ਆਪਣੇ ਅੰਗੂਠੇ ਨੂੰ ਇੱਦਾਂ ਅੰਦਰ ਦੀ ਤਰਫ ਲੈ ਆਉਣਾ ਹੈ। ਉਸ ਤੋਂ ਬਾਅਦ ਕੀ ਆਪਣੇ ਗੁੱਟ ਨੂੰ ਇੱਦਾਂ ਥੱਲੇ ਨੂੰ ਲੈ ਜਾਣਾ ਹੈ। ਦੇਖੋ, ਕੁਛ ਇਸ ਤਰ੍ਹਾਂ ਕਰਨਾ ਹੈ, ਅੰਗੂਠੇ ਨੂੰ ਅੰਦਰ ਲੈ ਕੇ ਇੱਦਾਂ ਤੇ ਗੁੱਟ ਨੂੰ ਆਪਣੇ ਨੂੰ ਇੱਦਾਂ ਥੱਲੇ। ਇਹ ਹੋ ਗਈ flexion with ulnar deviation exercise.
Next ਹੈ ਸਟਰੈਂਥਨਿੰਗ ਐਕਸਰਸਾਈਜ਼ਸ।
ਇਹ ਕਸਰਤਾਂ ਜਿਹੜੀਆਂ ਮਾਸਪੇਸ਼ੀਆਂ ਇਹਦੇ ਵਿੱਚ ਇਨਵੋਲਵ ਨੇ, ਉਹਨਾਂ ਨੂੰ ਸਟਰੋਂਗ ਕਰਨ ਲਈ ਕੀਤੀਆਂ ਜਾਂਦੀਆਂ ਨੇ।
ਇਹਨਾਂ ਐਕਸਰਸਾਈਜ਼ ਨੂੰ ਆਪਾਂ ਨੇ ਕਿੱਦਾਂ ਕਰਨਾ ਹੈ? ਫਸਟ ਦੇਖੋ, ਐਦਾਂ ਆਪਣੇ ਹੱਥ ਨੂੰ ਰੱਖਣਾ ਹੈ ਸਟੇਬਲ ਸਰਫੇਸ ਤੇ। ਜਿਸ ਜਿਸ ਹੱਥ 'ਚ ਪੇਨ ਆ, ਉਸ ਨੂੰ ਐਦਾਂ ਉੱਪਰ ਰੱਖ ਲੈਣਾ ਹੈ। ਉਸ ਤੋਂ ਬਾਅਦ ਅੰਗੂਠੇ ਦੀ ਇਹ ਵਾਲੀ ਮੂਵਮੈਂਟ ਕਰਨੀ ਹੈ, ਠੀਕ ਹੈ? ਇਹ ਵਾਲੀ ਮੂਵਮੈਂਟ ਕਰਦੇ ਟਾਈਮ ਤੁਸੀਂ ਨੇ ਕੀ ਕਰਨਾ? ਅੰਗੂਠੇ ਨੂੰ ਉੱਪਰ ਲੈ ਕੇ ਜਾਣਾ ਹੈ। ਜਿਹੜਾ ਹੱਥ ਠੀਕ ਹੈ, ਉਹ ਅੰਗੂਠੇ ਦੀ ਮਦਦ ਨਾਲ ਇਸ ਨੂੰ ਮੂਵਮੈਂਟ ਨੂੰ ਰੋਕਣਾ ਹੈ। ਇੱਦਾਂ ਕਰਨਾ ਹੈ। ਦੇਖੋ, ਅੰਗੂਠੇ ਨੂੰ ਉੱਪਰ ਦੀ ਤਰਫ ਲੈ ਕੇ ਆਉਣਾ ਹੈ। ਮੂਵਮੈਂਟ ਕਰਦੇ ਟਾਈਮ ਇਸ ਮੂਵਮੈਂਟ ਨੂੰ ਰੋਕਣਾ ਆਪਾਂ ਨੇ
ਇਸ ਅੰਗੂਠੇ ਦੀ ਹੈਲਪ ਨਾਲ।
ਦੇਖੋ, ਇੱਦਾਂ ਕਰਨਾ ਹੈ। ਸੈਕਿੰਡ ਹੈ ਥੰਬ ਐਬਡਕਸ਼ਨ ਐਕਸਰਸਾਈਜ਼।
ਇਸ ਐਕਸਰਸਾਈਜ਼ ਵਿੱਚ ਤੁਸੀਂ ਨੇ ਅੰਗੂਠੇ ਦੀ ਇੱਦਾਂ ਇਹ ਵਾਲੀ ਮੂਵਮੈਂਟ ਕਰਨੀ ਹੈ, ਬਾਹਰ ਨੂੰ ਲੈ ਕੇ ਆਉਣਾ ਹੈ ਅਤੇ ਜਿਹੜਾ ਹੱਥ ਸਹੀ ਹੈ, ਉਸ ਅੰਗੂਠੇ ਦੀ ਮਦਦ ਨਾਲ ਇਸ ਐਕਸਰਸਾਈਜ਼ ਨੂੰ ਰੈਜ਼ਿਸਟ ਕਰਨਾ ਹੈ, ਰੋਕਣ ਦੀ ਕੋਸ਼ਿਸ਼ ਕਰਨੀ ਹੈ। ਨੈਕਸਟ ਹੈ ਸਟ੍ਰੈਚਿੰਗ ਐਕਸਰਸਾਈਜ਼ਸ। ਫਸਟ ਹੈ ਐਕਸਟੈਂਸਰ ਗਰੁੱਪ ਆਫ ਮਸਲ ਨੂੰ ਸਟ੍ਰੈਚ ਕਰ ਲੈਣਾ ਹੈ, ਤਾਂ ਕਿ ਜਿਹੜਾ ਇੰਜਰਡ ਏਰੀਆ ਹੈ, ਉਸਦੇ ਆਲੇ ਦੁਆਲੇ ਵਾਲੀਆਂ ਮਾਸਪੇਸ਼ੀਆਂ ਵਿੱਚ ਜਿਹੜੀ ਟਾਈਟਨੈਸ ਹੈ, ਉਹ ਰਿਲੀਜ਼ ਹੋ ਜਾਵੇ। ਤੁਸੀਂ ਨੇ ਆਪਣੀ ਬਾਂਹ ਨੂੰ ਐਦਾਂ ਸ਼ੋਲਡਰ ਦੇ ਲੈਵਲ ਤੇ ਲੈ ਆਉਣਾ ਹੈ ਅਤੇ ਸਿੱਧੀ ਰੱਖਣੀ ਹੈ। ਇਸ ਤੋਂ ਬਾਅਦ ਆਪਣੇ ਗੁੱਟ ਨੂੰ ਇਸ ਵੇ ਨਾਲ ਸਟ੍ਰੈਚ ਕਰਨਾ ਹੈ। ਤੁਹਾਨੂੰ ਖਿੱਚ ਫੀਲ ਹੋਊਗੀ ਆਪਦੀ ਬਾਂਹ ਦੇ ਵਿੱਚ। ਇਸ ਨੂੰ ਤੁਸੀਂ ਦਸ ਤੋਂ ਪੰਦਰਾਂ ਸੈਕਿੰਡ ਲਈ ਹੋਲਡ ਕਰ ਸਕਦੇ ਹੋ ਅਤੇ ਤਿੰਨ ਵਾਰ ਇਸ ਐਕਸਰਸਾਈਜ਼ ਨੂੰ ਪਰਫਾਰਮ ਕਰ ਸਕਦੇ ਹੋ। ਇਹ ਹੋ ਗਈ extensor group of muscle stretching. ਹੁਣ ਕਰਾਂਗੇ flexor group of muscle stretching. ਇਸ ਐਕਸਰਸਾਈਜ਼ ਵਿੱਚ ਤੁਸੀਂ ਨੇ ਸੇਮ ਹੀ ਉੱਦਾਂ ਬਾਜੂ ਨੂੰ, ਆਪਣੀ ਬਾਂਹ ਨੂੰ ਸ਼ੋਲਡਰ ਦੇ ਲੈਵਲ ਤੇ ਲੈ ਆਉਣਾ ਹੈ। ਜਿਹੜਾ ਗੁੱਟ ਹੈ, ਉਹ ਇੱਦਾਂ ਥੱਲੇ ਨੂੰ ਮੋੜ ਕੇ ਖਿੱਚ ਪਾਉਣੀ ਹੈ। ਸੇਮ ਉੱਦਾਂ ਹੀ ਦਸ ਤੋਂ ਪੰਦਰਾਂ ਸੈਕਿੰਡ ਲਈ ਹੋਲਡ ਕਰ ਸਕਦੇ ਹੋ ਤੁਸੀਂ ਤੇ ਇਸ ਐਕਸਰਸਾਈਜ਼ ਨੂੰ ਸੇਮ ਤਿੰਨ ਵਾਰ ਪਰਫਾਰਮ ਕਰਨਾ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਹੈਲਪਫੁਲ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ।